ਬਾਈ ਜੀ, ਵੱਡੀ ਖਬਰ ਪੰਜਾਬ ਤੋਂ ਸਾਹਮਣੇ ਆ ਗਈ ਹੈ, ਜਿੱਥੇ ਇੱਕ ਪਾਸੇ ਅਸੀਂ ਪੁਰਾਣੇ ਸਮੇਂ ਤੋਂ ਦੇਖਦੇ ਪਏ ਹਾਂ ਕਿ ਜਦੋਂ ਪੁਲਿਸ ਵਾਲੇ ਚਲਾਨ ਕੱਟਣ ਲੱਗਦੇ ਆ ਤਾਂ ਸਭ ਤੋਂ ਪਹਿਲਾਂ ਉਹ ਸਾਡੇ ਮੋਟਰਸਾਈਕਲ ਦੀ ਜਾਂ ਗੱਡੀ ਦੀ ਚਾਬੀ ਕੱਢਦੇ ਆ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਦੇ ਆ। ਤੇ ਕਈ ਵਾਰ ਤਾਂ ਕੁਝ ਅਜਿਹੇ ਲੋਕ ਵੀ ਹੁੰਦੇ ਆ ਜਿਹੜੇ ਸਭ ਤੋਂ ਪਹਿਲਾਂ ਇੱਕ ਅਜਿਹੇ ਸ਼ਖਸ ਨੂੰ ਫੋਨ ਲਗਾਉਂਦੇ ਆ ਤੇ ਉਹ ਫੋਨ ਫਿਰ ਪੁਲਿਸ ਵਾਲੇ ਨੂੰ ਫੜਾ ਦਿੰਦੇ ਆ ਕਿ ਜਨਾਬ ਹੋਰੀ, ਤੁਸੀਂ ਇਹਨਾਂ ਦੇ ਨਾਲ ਗੱਲ ਕਰ ਲਵੋ। ਪਰ ਹੁਣ ਇਹ ਸਾਰੀਆਂ ਗੱਲਾਂ ਪੁੱਠੀਆਂ ਪੈਣ ਜਾ ਰਹੀਆਂ ਨੇ। ਨਾ ਹੀ ਤੁਹਾਡੀ ਗੱਡੀ ਦਾ ਮੋਟਰਸਾਈਕਲ ਦੀ ਚਾਬੀ ਕੱਟੀ ਜਾਵੇਗੀ ਅਤੇ ਨਾ ਹੀ ਹੁਣ ਤੁਸੀਂ ਕਿਸੇ ਆਲਾ ਅਧਿਕਾਰੀ ਨੂੰ ਫੋਨ ਲਗਾ ਸਕੋਗੇ। ਕਾਰਨ ਕੀ ਹੈ? ਇਹ ਤਸਵੀਰਾਂ ਤੁਸੀਂ ਨਜ਼ਰ ਮਾਰ ਲਵੋ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲਿਆਂ ਦੇ ਹੱਥ ਇੱਕ ਟੈਕਨੋਲੋਜੀ ਆ ਗਈ ਹੈ। ਇਹ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਹੁਣ ਟੈਕਨੋਲੋਜੀ ਦੇ ਨਾਲ ਲੈਸ ਹੋ ਚੁੱਕੀ ਹੈ। ਪੁਲਿਸ ਦੇ ਕੋਲ ਨਵੀਂ ਡਿਵਾਈਸ ਹੋਵੇਗੀ ਜਿਸ ਦੇ ਨਾਲ ਕੈਮਰਾ ਲੱਗਾ ਹੋਇਆ ਹੈ, ਜਿਸ ਤੇ ਤੁਹਾਡੀ ਗੱਡੀ ਸਕੈਨ ਕੀਤੀ ਜਾਵੇਗੀ। ਤੁਹਾਡੀ ਗੱਡੀ ਦੇ ਨਾਲ ਅਟੈਚ ਮੋਬਾਈਲ ਨੰਬਰ ਹੋਵੇਗਾ, ਜਿਸ ਤੇ ਤੁਹਾਨੂੰ ਇੱਕ ਲਿੰਕ ਆਵੇਗਾ ਤੇ ਜਦੋਂ ਤੁਸੀਂ ਲਿੰਕ ਨੂੰ ਖੋਲੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਗੱਡੀ ਰੋਂਗ ਪਾਰਕਿੰਗ ਦੇ ਵਿੱਚ ਖੜੀ ਹੋਣ ਕਰਕੇ ਉਸ ਦਾ ਚਲਾਨ ਕੱਢ ਦਿੱਤਾ ਗਿਆ ਹੈ ਅਤੇ ਨਾ ਹੀ ਫਿਰ ਤੁਹਾਨੂੰ ਕਿਸੇ ਨਾਲ ਸਿਫਾਰਿਸ਼ ਕਰਨ ਦਾ ਸਮਾਂ ਮਿਲਣਾ ਅਤੇ ਨਾ ਹੀ ਤੁਹਾਨੂੰ ਕੋਈ ਬਹਿਸਬਾਜ਼ੀ ਦਾ ਕਾਰਨ ਮਿਲਣਾ। ਇਸ ਬਾਬਤ ਕੀ ਹੈ ਖਾਸ ਅਪਡੇਟ, ਕਿਵੇਂ ਤੁਸੀਂ ਇਸ ਚਲਾਨ ਤੋਂ ਬਚ ਸਕਦੇ ਹੋ, ਇੱਕ ਵਾਰ ਤੁਸੀਂ ਸੀਨੀਅਰ ਅਫਸਰਾਂ ਦੀ ਜ਼ੁਬਾਨੀ ਸੁਣ ਲਵੋ।
ਪਹਿਲਾਂ ਅਸੀਂ ਲੋਕ ਲਾਉਂਦੇ ਸੀ ਗੱਡੀ ਨੂੰ, ਉਹ ਲੋਕ ਲਾ ਕੇ ਬੰਦਾ ਆਉਂਦਾ ਸੀਗਾ ਜਿਹਦੀ ਗੱਡੀ ਸੀਗੀ, ਉਹਦਾ ਅਸੀਂ ਚਲਾਨ ਕਰਦੇ ਸੀ। ਹੁਣ ਸਾਡੇ ਕੋਲ ਇੱਕ ਈ ਮਸ਼ੀਨਾਂ ਆ ਗਈਆਂ, ਇਹਦੇ ਵਿੱਚ RTO Sangrur ਦੀ ਜਿਹੜੀ ID ਆ ਗਈ, ਅਸੀਂ ਚਲਾਨ ਕਰ ਦਿੰਦੇ ਖੜ੍ਹੀ ਗੱਡੀ ਦਾ। ਜੇ ਕੋਈ ਬੰਦਾ ਜਾਂ ਬਾਜ਼ਾਰ ਦੇ ਵਿੱਚ ਜਾਂ ਪਾਰਕ ਤੋਂ ਬਗੈਰ ਗੱਡੀ ਕਿਤੇ ਵੀ ਖੜ੍ਹੀ ਆ, ਲੋਕ ਕਰਕੇ ਚਲੇ ਜਾਂਦੇ ਨੇ, ਅਸੀਂ ਉਹਦੀ ਫੋਟੋ ਖਿੱਚ ਕੇ ਉਹਦਾ ਚਲਾਨ ਕਰ ਦਿੰਦੇ ਹਾਂ। ਉਹ ਚਲਾਨ RTO ਸਾਹਿਬ ਦੇ ਚਲਿਆ ਜਾਂਦਾ। ਚਲਾਨ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਸਲਿੱਪ ਕੱਢ ਕੇ ਅਗਲੇ ਦੇ ਬੰਪਰ 'ਤੇ ਟੰਗ ਦਿੰਦੇ ਹਾਂ, ਬਾਅਦ ਤੋਂ ਉਹ ਚਲਾਨ ਭਰਿਆ ਜਾਂਦਾ ਹੈਗਾ। ਉਹਦੇ ਵਿੱਚ ਲਿੰਕਾਂ ਲਿੰਕ 'ਤੇ ਚਲਾਨ ਭਰਿਆ ਜਾਊਗਾ। ਇੱਕ ਤਾਂ ਸਿਫਾਰਸ਼ ਖਤਮ ਹੋ ਗਈ। ਵੱਡੀ ਗੱਲ ਤਾਂ ਇਹ ਹੈ, ਅੱਗੇ ਸਾਨੂੰ ਕੰਨ ਨੂੰ ਫੋਨ ਲਾਉਂਦਾ ਸੀ ਵੀ ਇਹ ਗੱਲ ਕਰਿਓ ਜੀ, ਰਹਿਣ ਦਿਓ, ਉਹ ਕੰਮ ਬੰਦ ਹੋ ਗਿਆ ਕਿਉਂ ਉੱਥੇ ਗੱਡੀ ਕੋਲ ਕੋਈ ਹੁੰਦਾ ਨਹੀਂ, ਮੈਸੇਜ ਜਾਊ ਫੋਨ 'ਤੇ। ਇਹ ਬੜਾ ਸੁਖਾਲਾ ਹੋ ਗਿਆ। ਇਸ ਕਰਕੇ ਅੱਜ ਦੇਖੋ, ਅੱਗੇ ਇੱਥੇ 50-50 ਗੱਡੀਆਂ ਖੜ੍ਹਦੀਆਂ ਸੀ, ਅੱਜ ਇੱਕ ਗੱਡੀ ਨਹੀਂ। ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿੱਥੇ ਵੀ ਪਾਰਕਾਂ ਬਣੀਆਂ ਨੇ ਉੱਥੇ ਗੱਡੀਆਂ ਖੜ੍ਹੀਆਂ ਕਰਨ, ਨਹੀਂ ਚਲਾਨ ਹੋਊਗਾ। ਬਾਜ਼ਾਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ, ਕਿਉਂਕਿ ਜਿੱਥੇ ਸਾਨੂੰ ਗੱਡੀ ਮਿਲ ਜਾਂਦੀ ਉੱਥੇ ਦੁਕਾਨਦਾਰ ਵੀਰਾਂ ਦਾ ਵੀ ਫੋਨ ਆ ਜਾਂਦਾ ਵੀ ਇੱਥੇ ਗੱਡੀ ਖੜ੍ਹੀ ਆ, ਅਸੀਂ ਫੋਟੋ ਖਿੱਚਣੀ ਹੈ, ਫੋਟੋ ਖਿੱਚ ਕੇ ਉਹਦਾ ਚਲਾਨ ਹੋ ਜਾਇਆ ਕਰੂਗਾ। ਉਹ ਆਪਣਾ RTO ਦੀ ID 'ਚ ਭਰੂਗਾ ਜਿਹੜਾ ਉਹਦਾ ਲਿੰਕ ਆ RTO ਸਾਹਿਬ ਦਾ।
ਕਿਸ ਤਰ੍ਹਾਂ ਦਾ ਜਿਹੜਾ ਮੈਸੇਜ ਹੈਗਾ ਜਿਹੜਾ ਕਾਰ ਮਾਲਕ ਨੂੰ ਜਾਊਗਾ, ਤਾਂ ਉਹ ਕਿਸ ਤਰ੍ਹਾਂ ਜਿਹੜਾ ਆਪਦਾ ਚਲਾਨ ਹੈ ਜੇ ਪੇ ਕਰ ਪਾਊਗਾ?
ਉਹਦੇ ਵਿੱਚ ਸਰ ਜਿਹੜਾ ਮੋਬਾਇਲ 'ਤੇ ਮੈਸੇਜ ਆਊਗਾ ਵੀ ਤੁਹਾਡਾ ਚਲਾਨ ਹੋ ਗਿਆ ਇੰਨਾ ਨੰਬਰ ਗੱਡੀ ਦਾ, ਰੋਂਗ ਪਾਰਕ ਆ ਜਗ੍ਹਾ 'ਤੇ ਖੜ੍ਹੀ ਸੀਗੀ, ਉਹਦੇ ਵਿੱਚ ਲਿੰਕ ਵੀ ਆਉਂਦਾ, ਉਹ 'ਤੇ ਔਨਲਾਈਨ ਉਹ ਭਰ ਸਕਦਾ। RTO ਦਫ਼ਤਰ ਜਾਣ ਦੀ ਲੋੜ ਨਹੀਂ, ਉਸੇ ਲਿੰਕ 'ਤੇ ਜਿਹੜਾ ਹੈਗਾ ਉਹ ਜੁਰਮਾਨਾ ਔਨਲਾਈਨ ਅਦਾ ਕਰ ਸਕਦਾ।
ਕੀ ਹੁਣ ਉਹਦੇ 'ਚ ਸਿਫਾਰਿਸ਼ ਕੰਮ ਕਰੂਗੀ ਕਿਸ ਤਰ੍ਹਾਂ ਵੀ ਅਗਲਾ ਲਿੰਕ ਵਾਪਸ ਕਰਵਾ ਸਕਦਾ ਕਿ ਉਹ ਨਹੀਂ ਹੋਊਗਾ ਬਿਨਾਂ ਭਰੇ ਬਿਨਾਂ?
ਨਹੀਂ ਨਹੀਂ ਨਹੀਂ, ਕੋਈ ਇਹਦੇ ਇਹ ਤਾਂ ਭਰ ਨਹੀਂ ਪੜੇਗਾ ਜੀ।
ਤਾਂ ਤੁਹਾਡੇ ਲਈ ਕਿੰਨਾ ਕੁ ਸੁਖਾਲਾ ਹੋ ਗਿਆ?
ਸਾਨੂੰ ਬਹੁਤ ਸੁਖਾਲਾ ਹੋ ਗਿਆ ਸਰ। ਕੱਲ੍ਹ ਅਸੀਂ 131 ਚਲਾਨ ਕੱਟੇ ਨੇ। ਨਹੀਂ, ਚਲਾਨ ਕੱਟਣਾ ਬਹੁਤ ਔਖਾ।
ਤਾਂ ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਸੰਗਰੂਰ ਦੇ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ
ਇਹਦੇ ਨਾਲ ਦੇਖੋ ਬੜੇ ਲੋਕਾਂ ਨੇ ਸਾਨੂੰ ਕਿਹਾ ਵੀ ਬਹੁਤ ਵਧੀਆ ਗੱਲ ਹੋਈ, ਕਿਉਂਕਿ ਕੋਈ ਮਰੀਜ਼ ਜਾਂਦਾ ਸੀ ਜਾਂ ਕੋਈ ਬੱਚਾ ਆਪਦੇ ਪੜ੍ਹਾਈ ਵਾਸਤੇ ਜਾਂਦਾ ਸੀ, ਜਾਮ 'ਚ ਫਸ ਜਾਂਦੇ ਸੀ ਲੋਕ। ਹੁਣ ਉਹ ਜਾਮ ਲੱਗਣਾ ਬੰਦ ਹੋ ਗਿਆ। ਇਸ ਲਈ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਵੀ ਜਿੱਥੇ ਪਾਰਕ ਦੀ ਜਗ੍ਹਾ ਬਣੀ ਹੈ ਉੱਥੇ ਖੜ੍ਹੀ ਕਰੋ, 2 ਮਿੰਟਾਂ ਦੀ ਗੱਲ ਹੁੰਦੀ ਹੈ। ਨਾ ਖੜ੍ਹਨ, ਨਾ ਬਾਜ਼ਾਰ 'ਚ ਖੜ੍ਹੀ ਕਰਨ, ਨਾ ਰੋਡ 'ਤੇ ਖੜ੍ਹੀ ਕਰਨ, ਕਰਨਗੇ ਤਾਂ ਚਲਾਨ ਹੋਣਗੇ।
ਹੁਣ ਇੱਕ ਬਾਈ।